इंडियन टीवी न्यूज़ पंजाब अपनी खबर अपनी भाषा विच नमस्कार ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ ਪ੍ਰੈਸ ਕਾਨਫਰੰਸ ਨੇ ਕਿ ਕਿਹੜੇ ਮਕਸਦ ਨਾਲ ਮਾਨਯੋਗ ਸੀਐਮ ਪੰਜਾਬ ਦੇ ਦਿਸ਼ਾ ਨਿਰਦੇਸ਼ ਹੇਠ ਅਤੇ ਮਾਨਯੋਗ ਡੀਜੀਪੀ ਪੰਜਾਬ ਦੀ ਨਿਗਰਾਨੀ ਹੇਠ ਤਰਨਤਾਰਨ ਪੁਲਿਸ ਨੂੰ ਜੁਰਮ ਦੇ ਖਿਲਾਫ ਲੜਾਈ ਦੇ ਵਿੱਚ ਇੱਕ ਵੱਡੀ ਕਾਮਯਾਬੀ ਮਿਲੀ ਹੈ ਕੁਝ ਦਿਨ ਪਹਿਲਾਂ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਆ ਜਿਹੜੇ ਮਦਈ ਹੈਗੇ ਆ ਉਹਨਾਂ ਵੱਲੋਂ ਇਨਫੋਰਮੇਸ਼ਨ ਮਿਲੀ ਹੈ ਕਿ ਉਹ ਆਪਣੇ ਜਿਹੜੇ ਪਿੰਡ ਹੈਗੇ ਆ ਮਾੜੀਗੋੜ ਸਿੰਘ ਤੋਂ ਕੱਚਾ ਪੱਕਾ ਵੱਲ ਆਏ ਸੀਗੇ ਤੇ ਕੱਚਾ ਪੱਕਾ ਤੋਂ ਜਿਹੜਾ ਵਾਪਸ ਮਾੜੀਗੋੜ ਸਿੰਘ ਆਪਣੇ ਪਿੰਡ ਜਾ ਰਹੇ ਸੀ ਤੇ ਰਾਹ ਦੇ ਵਿੱਚ ਪਿੱਛੇੋਂ ਹੀ ਕੁਝ ਅਣਪਛਾਤੇ ਜਿਹੜੇ ਮੁੰਡੇ ਤਿੰਨ ਮੁੰਡੇ ਜਿਹੜੇ ਉਹਨਾਂ ਨੇ ਆ ਕੇ ਉਹਨਾਂ ਦਾ ਮੋਟਰਸਾਈਕਲ ਰੋਕ ਲਿਆ ਪਿਸਤੌਲ ਦੀ ਨੋਕ ਤੇ ਉਹਨਾਂ ਤੋਂ ਸਾਰਾ ਜਿਹੜਾ ਮੋਟਰਸਾਈਕਲ ਖੋ ਲਿਆ ਗਿਆ ਤੇ ਖੋ ਕਰਕੇ ਜਿਹੜਾ ਭੁਜਾ ਕੇ ਲੈ ਗਏ ਇਮੀਡੀਏਟਲੀ ਇੱਥੇ ਕਾਰਵਾਈ ਕਰਦੇ ਹੋਏ ਜਿਹੜਾ ਤਰਨਤਾਰਨ ਪੁਲਿਸ ਨੇ ਮਕਦਮਾ ਦਰਜ ਕੀਤਾ ਹੈ ਸਖਤ ਤਰਾਮਾ ਤਹਿਤ ਜਿਹੜਾ 304 2 ਭਾਰਤੀ ਨਹਿ ਸੰਹਿਤਾ ਦੇ ਅੰਡਰ ਜਿਹੜਾ ਮਕਦਮਾ ਦਰਜ ਕੀਤਾ ਗਿਆ ਹੈ ਉਹਦੇ ਵਿੱਚ ਜਿਹੜੀ ਤਫਤੀਸ਼ ਬੜੀ ਢੰਗਾਈ ਨਾਲ ਕੀਤੀ ਗਈ ਹੈ ਟੈਕਨੀਕਲ ਅਨਲਿਸਿਸ ਬਕਰਾ ਬੜਾ ਹੀ ਮਿਹਨਤ ਨਾਲ ਜਿਹੜਾ ਇਹ ਕੇਸ ਜਿਹੜਾ ਬਾਕੀ ਜਿਹੜੀ ਏਜੰਸੀਸ ਹੈਗੀ ਉਹਨਾਂ ਨਾਲ ਵਲਕੇ ਇਹ ਕੇਸ ਅਸੀਂ ਟ੍ਰੇਸ ਕੀਤਾ ਹੈਗਾ ਇਹਦੇ ਵਿੱਚ ਪੰਤਨ ਪੁਲਿਸ ਨੇ ਤੇ ਹੋਰ ਏਜੰਸੀਸ ਨੇ ਰਲ ਕੇ ਦੋ ਦੋਸ਼ੀਆਂ ਦੀ ਜਿਹੜੀ ਅਰੈਸਟ ਕੀਤੀ ਹੈਗੀ ਇੱਕ ਦੋਸ਼ੀ ਹੈਗਾ ਜਗ ਜਗਤਪ੍ਰੀਤ ਸਿੰਘ ਉਰਫ ਜੱਗਾ ਪਿੰਡ ਕਾਜ਼ੀਕੋਟ ਜਿਹੜਾ ਰੋਡ ਹੈ ਤਰਨਤਾਰਨ ਉੱਥੋਂ ਦਾ ਹੀ ਰਹਿਣਾ ਵਾਲਾ ਹੈਗਾ ਦੂਜਾ ਦੋਸ਼ੀ ਜਿਹੜਾ ਵਰਿੰਦਰ ਸਿੰਘ ਉੱਤਰ ਹਰਵਿੰਦਰ ਸਿੰਘ ਪੰਡੋਰੀ ਦਾ ਤਰਨਤਾਰਨ ਦਾ ਇਹਨੂੰ ਵੀ ਅਰੈਸਟ ਕੀਤਾ ਗਿਆ ਇਹ ਦੋਲੇ ਇਹਨਾਂ ਕੋਲੋਂ ਜਿਹੜਾ ਇੱਕ 32 ਬੋਰ ਦਾ ਦੇਸੀ ਕੱਟਾ ਜਿਹੜਾ ਪਿਸਤਲ ਉਹ ਵੀ ਰਿਕਵਰ ਹੋਇਆ ਜਿਹਦੇ ਨਾਲ ਤਿੰਨ ਕਾਟ੍ਰਿਜ ਰਿਕਵਰ ਹੋਏ ਤੇ ਇੱਕ ਜਿਹੜਾ ਖਾਲੀ ਰੌਂਡ ਜਿਹੜਾ ਉਹ ਵੀ ਰਿਕਵਰ ਹੋਇਆ ਜਿਹੜਾ ਮੋਟਰਸਾਈਕਲ ਇਹਨਾਂ ਨੇ ਵਰਤਿਆ ਸੀ ਇਸ ਜੁਰਮ ਦੇ ਵਿੱਚ ਉਨੂ ਵੀ ਰਿਕਵਰ ਕੀਤਾ ਗਿਆ ਹੈ ਤਾਂ ਜਿਹੜਾ ਮੋਟਰਸਾਈਕਲ ਜਿਹੜਾ ਖੋਹ ਕੇ ਲੈ ਕੇ ਗਏ ਸੀ ਉਹ ਵੀ ਰਿਕਵਰ ਕੀਤਾ ਗਿਆ ਹੈ ਇਹਨਾਂ ਦਾ ਪਿਛੋਕਰ ਦੇਖਣ ਤੋਂ ਆ ਗੱਲ ਵੀ ਸਾਹਮਣੇ ਹੈ ਕਿ ਜਿਹੜਾ ਜਗਤਪ੍ਰੀਤ ਸਿੰਘ ਜੱਗਾ ਹੈਗਾ ਇਹਦਾ ਤੇ ਪਹਿਲਾਂ ਵੀ ਇੱਕ ਬੜਾ ਸੰਗੀਨ ਜਿਹੜਾ ਮੁਕੱਦਮਾ ਜਿਹੜਾ ਲੁਧਿਆਣਾ ਸੀਪੀ ਦੇ ਵਿੱਚ ਦਰਜ ਹੈਗਾ ਜਿੱਥੇ ਜਿਹਦਾ ਨੰਬਰ ਹੈਗਾ 168/23 थाना ਡੁਗਰੀ ਦਾ ਜਿਹਦੇ ਵਿੱਚ ਅਪਰੋਕਸੀਮੇਟਲੀ 6 ਕਰੋੜ ਦੀ ਜਿਹੜੇ ਨੇ ਦਖੈਤੀ ਜਿਹੜੀ ਕੀਤੀ ਸੀਗੀ ਉਹਦੇ ਵਿੱਚ ਇਹ ਜਿਹੜਾ 11/4/2024 ਨੂੰ ਜਿਹੜਾ ਜੇਲ੍ਹ ਤੋਂ ਜ਼ਮਾਨਤ ਤੇ ਆਇਆ ਸੀ ਤੇ ਇਸ ਤੋਂ ਬਾਅਦ ਆ ਕੇ ਇਹਨੇ ਜਿਹੜੀ ਵਾਰਤਾਤ ਅੰਜਾਮ ਦਿੱਤਾ ਆ ਜਿਹੜਾ ਬਰਿੰਦਰ ਸਿੰਘ ਹੈਗਾ ਹੈ ਇਹਦੇ ਉੱਤੇ ਵੀ ਜਿਹੜਾ ਇਹਦਾ ਕ੍ਰਿਮੀਨਲ ਬੈਕਗ੍ਰਾਉਂਡ ਹੈਗਾ ਹੈ ਇਹਦੇ ਉੱਤੇ ਜਿਹੜੇ ਦੋ ਜਿਹੜੇ ਸੰਗੀਨ ਮੁਕਦਮੇ ਆਲਰੇਡੀ ਦਰਜ ਹੈਗੇ 164/23 ਜਿਹੜਾ 392 ਤੇ ਆਮ ਸੈਕਟ ਦੇ ਤਹਿਤ ਦਰਜ ਹੈਗਾ ਸਦਰ ਤਰਨਤ ਚ ਤੇ 70/23 ਜਿਹੜਾ ਖੋ ਕਰਨ ਦਾ ਦੋ ਮੁਕਦਮੇ ਆਲਰੇਡੀ ਦਰਜ ਹਨ ਇਦੇ ਵਿੱਚ ਵੀ ਇਹ ਜ਼ਮਾਨਤ ਤੇ ਬਾਹਰ ਆਇਆ ਸੀਗਾ ਜਮਾਨਤ ਤੇ ਆਉਣ ਤੋਂ ਬਾਅਦ ਵੀ ਜਿਹੜਾ ਇਹਨਾਂ ਨੇ ਇਹ ਕ੍ਰਾਈਮ ਜਿਹੜਾ ਕੀਤਾ ਹੈਗਾ ਤਰਨਤਾਰ ਪੁਲਿਸ ਨੇ ਮੁਸਤਫੀ ਨਾਲ ਕੰਮ ਕਰਦੇ ਇਹਨਾਂ ਨੂੰ ਦੁਬਾਰਾ ਜਿਹੜਾ ਅਰੈਸਟ ਕੀਤਾ ਹੈਗਾ ਮੁਢਲੀ ਪੁੱਛ ਕੇ ਇਹ ਗੱਲ ਵੀ ਸਾਹਮਣੇ ਆਈ ਹੈ ਕਿ ਇਹਨਾਂ ਨੇ ਹੋਰ ਵੀ ਜਿਹੜੀ ਫਾਇਰਿੰਗ ਦੀ ਵਾਰਦਾਤਾਂ ਤਨਤਾਂ ਚ ਕੀਤੀਆਂ ਉਹਦੇ ਵਿੱਚ ਹੁਣ ਜਿਹੜੀ ਫਰਦਰ ਆਪਾਂ ਰਿਮਾਂਡ ਲੈਣ ਤੋਂ ਬਾਅਦ ਜਿਹੜੀ ਪਰਤਾਲ ਹੈ ਦੂੰਗਾ ਇਹਨਾਂ ਨਾਲ ਕਰਾਂਗੇ ਤੇ ਜਿਹੜੇ ਹੋਰ ਵੀ ਕਿਹੜੇ ਕੇਸ ਹੈਗੇ ਆ ਫਾਇਰਿੰਗ ਦੇ ਉਹ ਵੀ ਟ੍ਰੇਸ ਹੋਣ ਤੇ ਪੂਰੇ ਸਾਰੇ ਤੇ ਔਰ